प्लीज आप करेंगे नहीं?
ਦੇਖਿਓ ਐਮਐਲ ਸਰ, ਦੇਖਿਓ ਇੱਧਰ ਨੂੰ।
Thank you madam. ਤਾਂ ਮੈਂ ਸਭ ਤੋਂ ਪਹਿਲਾਂ ਆਫੀਸ਼ੀਅਲੀ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦਿਆਂ ਹੋਇਆਂ ਬੇਨਤੀ ਕਰਦਾ ਹਾਂ ਇਸ ਸਕੂਲ ਦੇ, ਇਸ ਕਲਸਟਰ ਦੇ ਸੈਂਟਰ ਹੈੱਡ ਟੀਚਰ ਸ਼੍ਰੀ ਮਨੂ ਸ਼ਰਮਾ ਜੀ ਨੂੰ ਕਿ ਉਹ ਸਾਰੇ ਆਏ ਹੋਏ
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਬੜਾ ਸੁਭਾਗਾ ਦਿਨ ਹੈ ਕਿ ਸਾਡੇ ਪੂਰੇ Punjab ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਹਲਕਿਆਂ ਦੇ ਵਿੱਚ ਅੱਜ ਜੋ ਸਿੱਖਿਆ ਕ੍ਰਾਂਤੀ ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਔਰ ਸਾਡੇ ਪਾਰਟੀ ਦਾ ਮੁੱਖ ਏਜੰਡਾ ਜੋ ਸਿੱਖਿਆ ਕ੍ਰਾਂਤੀ ਸਾਡੇ ਮਨੀਸ਼ ਸਿਸੋਦੀਆ ਜੀ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਲੈ ਕੇ ਆਏ, ਸਾਡੇ Punjab ਦੇ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਭੀਮਨਗਰ ਵਿਖੇ ਅਸੀਂ ਇਨੌਗਰੇਸ਼ਨ ਦੇ ਲਈ ਪਹੁੰਚੇ ਹਾਂ। ਮਾਨਯੋਗ ਡੀਸੀ ਸਾਹਿਬ ਵੀ ਇੱਥੇ ਮੌਜੂਦ ਰਹੇ ਔਰ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਮੰਜੂ ਭਾਰਦਵਾਜ ਜੀ ਔਰ ਇਸ ਸਕੂਲ ਦੇ, ਭੀਮਨਗਰ ਸਕੂਲ ਦੇ ਹੈੱਡ ਸ਼੍ਰੀ ਮਨੂ ਸ਼ਰਮਾ ਜੀ, ਸਾਰੇ ਟੀਚਰ ਸਾਹਿਬਾਨਾਂ ਦਾ ਧੰਨਵਾਦ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਸਿਰਫ ਮੇਰੇ ਹਲਕੇ ਦੇ ਵਿੱਚ ਪ੍ਰਾਇਮਰੀ ਸਕੂਲਾਂ ਨੂੰ ਸਿਰਫ ਹੁਣ ਤੱਕ ਜਿਹੜੀ ਹੈਗੀ ਆ 8 ਕਰੋੜ ਰੁਪਏ ਦੀ ਗ੍ਰਾਂਟ ਸਾਨੂੰ ਜਾਰੀ ਕਰ ਦਿੱਤੀ ਗਈ ਹੈ। ਔਰ ਮੈਂ ਬੜੇ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇਸ ਪਾਰਟੀ ਦਾ ਹਿੱਸਾ ਔਰ ਲੋਕਾਂ ਨੇ ਜੋ ਚੇਂਜ ਦੇ ਲਈ ਸਾਨੂੰ ਚੁਣ ਕੇ ਵਿਧਾਨ ਸਭਾ ਭੇਜਿਆ ਸੀਗਾ, ਬਦਲਾਵ ਦੇ ਲਈ ਵਿਧਾਨ ਸਭਾ ਭੇਜਿਆ ਸੀਗਾ ਔਰ ਸਾਡੀ ਪਾਰਟੀ ਨੇ ਇੱਕ ਮੌਕਾ ਮੰਗਿਆ ਸੀਗਾ, ਉਸ ਦੇ ਤਹਿਤ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਤਾਂ ਲੈ ਕੇ ਹੀ ਆ ਰਹੇ ਹਾਂ, ਉੱਥੇ ਸਿਹਤ ਦੇ ਖੇਤਰਾਂ ਦੇ ਵਿੱਚ ਵੀ ਜਿਹੜੇ ਮੇਨ ਦੋ ਸਾਡੇ ਮੁੱਖ ਏਜੰਡਾ ਹੋਣੇ ਚਾਹੀਦੇ ਆ, ਸਿਹਤ ਐਂਡ ਸਿੱਖਿਆ, ਉਹਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਮੱਲਾਂ ਮਾਰ ਰਹੀ ਹੈ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਅਸੀਂ ਸਾਡੇ ਆਮ ਘਰਾਂ ਦੇ ਬੱਚਿਆਂ ਦੇ ਲਈ ਸਾਡੇ Punjab ਦੇ ਸਕੂਲਾਂ ਨੂੰ, ਜੋ ਮੈਂ ਪਹਿਲਾਂ ਵੀ ਇਲੈਕਸ਼ਨ ਲੜਨ ਤੋਂ ਪਹਿਲਾਂ ਕਹਿੰਦੀ ਸੀਗੀ ਕਿ ਸਕੂਲਾਂ ਦੀ ਜਿਹੜਾ ਇਨਫਰਾਸਟਰਕਚਰ, ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਹੋਣੇ ਚਾਹੀਦੇ ਹੈ ਔਰ ਸਾਡੇ ਪ੍ਰਾਇਮਰੀ ਸਕੂਲ ਉੱਦਾਂ ਦੇ ਕਿਉਂ ਨਹੀਂ ਬਣ ਸਕਦੇ ਜਿਸ ਤਰ੍ਹਾਂ ਦੇ ਪ੍ਰਾਈਵੇਟ ਸਕੂਲ ਹੁੰਦੇ ਆ। ਸੋ ਤੁਸੀਂ ਸਾਰੇ ਇਸ ਚੀਜ਼ ਦਾ ਗਵਾਹ ਹੋ ਔਰ ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਮੰਜੂ ਭਾਰਦਵਾਜ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਸਾਡੇ ਮੋਗਾ ਸ਼ਹਿਰ ਦੇ ਵਿੱਚ ਸਿਰਫ ਤਿੰਨ ਨਵੇਂ ਸਕੂਲ ਜਿਹੜੇ ਹੈਗੇ ਹੈ ਔਰ ਸਾਡੇ ਟੀਚਰ ਸਾਹਿਬਾਨਾਂ ਨੇ ਬੜਾ ਯੋਗਦਾਨ ਦਿੱਤਾ। ਇਹ ਤਿੰਨ ਸਕੂਲ ਜਿਹੜੇ ਬਿਲਕੁਲ ਅਸੀਂ ਨੀਹਾਂ ਪੁੱਟ ਕੇ ਨਵੀਆਂ ਬਿਲਡਿੰਗਾਂ ਬਣਾਈਆਂ, 33 ਨੰਬਰ ਵਾਰਡ ਦੇ ਵਿੱਚ, 36 ਨੰਬਰ ਵਾਰਡ ਦੇ ਵਿੱਚ ਤੇ ਹੁਣ ਦੱਤ ਰੋਡ ਤੇ ਜਿਹੜਾ ਸਾਡਾ ਸਕੂਲ ਜਿਹੜਾ ਬਣ ਕੇ ਤਿਆਰ ਹੋਇਆ ਡਬਲ ਸਟੋਰੀ, ਤਿੰਨੋਂ ਸਕੂਲ ਡਬਲ ਸਟੋਰੀ ਬਣਾਏ ਗਏ ਹੈ। ਉਸ ਦੇ ਵਿੱਚ ਟੀਚਰ ਸਾਹਿਬਾਨਾਂ ਦਾ ਮੈਂ ਹਮੇਸ਼ਾ ਹੀ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਬਹੁਤ ਯੋਗਦਾਨ ਪਾਇਆ। ਹਰਸ਼ ਗੋਇਲ ਭਈਆ ਨੇ ਬਹੁਤ ਯੋਗਦਾਨ ਪਾਇਆ, ਟੀਚਰ ਨੇ ਸਾਡੇ ਇੱਥੇ। ਇੱਕ ਇੱਕ ਸਕੂਲ ਦਾ ਕਮਰੇ ਨੂੰ ਤੁਸੀਂ ਦੇਖ ਕੇ ਦੇਖੋ, ਤੁਹਾਨੂੰ ਕੋਈ ਤੁਸੀਂ ਡਿਫਰੈਂਸ਼ੀਏਟ ਨਹੀਂ ਕਰ ਪਾਓਗੇ ਕਿ ਇਹ ਪ੍ਰਾਈਵੇਟ ਸਕੂਲ ਦੇ ਕਿਸੇ ਦੇ ਕਮਰੇ ਆ ਜਾਂ ਇਹ ਸਰਕਾਰੀ ਸਕੂਲ ਦੇ ਕਮਰੇ ਆ। ਸੋ ਇਹੀ ਬਦਲਾਅ ਅਸੀਂ ਆਪਣੇ ਬੱਚਿਆਂ ਨੂੰ ਇਹੀ ਸੁਵਿਧਾਵਾਂ ਅਸੀਂ ਦੇਣਾ ਚਾਹੁੰਦੇ ਸੀ ਔਰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਰਕਾਰੀ ਸੈਕੰਡਰੀ ਸਕੂਲਾਂ ਨੂੰ ਛੱਡ ਕੇ ਸਿਰਫ ਪ੍ਰਾਇਮਰੀ ਸਕੂਲਾਂ ਨੂੰ ਹੁਣ ਤੱਕ ਸਾਡੇ ਮੇਰੇ ਮੋਗੇ ਹਲਕੇ ਨੂੰ 8 ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਮਿਲ ਚੁੱਕੀ ਹੈ। ਔਰ ਅੱਜ ਭੀਮ ਨਗਰ ਸਕੂਲ ਦੇ ਵਿੱਚ, ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਸਾਡੇ ਇੱਥੋਂ ਦੇ ਹੈੱਡ ਮਨੂ ਸ਼ਰਮਾ ਜੀ ਇੱਥੇ ਮੌਜੂਦ ਹੈ। ਦੋ ਕਮਰੇ ਇੱਥੇ ਵਾਸ਼ਰੂਮਸ ਦੇ ਲਈ ਔਰ ਬਾਉਂਡਰੀ ਵਾਲ ਦੇ ਲਈ 22 ਲੱਖ ਰੁਪਏ ਦੀ ਗ੍ਰਾਂਟ ਜੋ ਮਿਲੀ ਸੀ Punjab ਸਕੂਲ ਐਜੂਕੇਸ਼ਨ ਬੋਰਡ ਵੱਲੋਂ ਔਰ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਵੱਲੋਂ, ਔਰ ਇਹ ਕਮਰੇ ਜਿਹੜੇ ਹੈਗੇ ਆ ਬਣ ਕੇ ਤਿਆਰ ਹੋ ਚੁੱਕੇ ਆ। ਅੱਜ ਉਹਦੀ ਇਨੌਗਰੇਸ਼ਨ ਦੇ ਲਈ ਅਸੀਂ ਇੱਥੇ ਪਹੁੰਚੇ ਆ ਔਰ ਬੱਚੇ ਇੰਨੇ ਟੈਲੈਂਟਡ ਆ ਔਰ ਸਾਡਾ ਸਰਕਾਰੀ ਪ੍ਰਾਇਮਰੀ ਭੀਮ ਨਗਰ ਸਕੂਲ ਜਿਹੜਾ ਹੈਗਾ ਪੂਰੇ Punjab ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਉਹ ਨੰਬਰ 1 ਤੇ ਆਇਆ ਹੈਗਾ, ਜਿਸ ਦੇ ਲਈ ਇਸ ਸਕੂਲ ਨੂੰ 2.5 ਲੱਖ ਰੁਪਏ ਦੀ ਇਨਾਮੀ ਰਾਸ਼ੀ ਵੀ ਪ੍ਰਾਪਤ ਹੋਈ ਹੈ। ਸੋ ਇਹ ਸਾਰਾ ਕ੍ਰੈਡਿਟ ਜਿਹੜਾ ਹੈਗਾ ਉਹ ਸਾਡੇ ਟੀਚਰ ਸਾਹਿਬਾਨਾਂ ਤੇ ਇੱਥੋਂ ਦੇ ਹੈੱਡ ਸਾਹਿਬ ਤੇ ਔਰ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੰਜੂ ਭਾਰਦਵਾਜ ਜੀ ਦੇ ਸਿਹਰੇ ਜਾਂਦਾ ਕਿ ਉਹ ਬੱਚਿਆਂ ਨੂੰ ਇੰਨੀ ਅੱਛੀ ਤਰ੍ਹਾਂ ਪੜ੍ਹਾ ਰਹੇ ਨੇ ਔਰ ਸਾਡੇ ਬੱਚੇ ਜਿਹੜੇ ਹੈਗੇ ਆ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰ ਰਹੇ ਆ। ਔਰ ਹੁਣੇ ਸਾਡੇ ਮੋਗਾ ਜ਼ਿਲ੍ਹੇ ਦੀ ਇੱਕ ਬੱਚੀ 600 ਦੇ ਵਿੱਚੋਂ 600 ਨੰਬਰ ਲੈ ਕੇ ਪਹਿਲਾ ਸਥਾਨ ਉਹਨੇ ਹਾਸਲ ਕੀਤਾ। ਸੋ ਅਸੀਂ ਅਗਰ ਇਸ ਸਥਾਨ ਤੇ ਪਹੁੰਚੇ ਹਾਂ ਤਾਂ ਮੈਂ ਵੀ ਆਪਣੇ ਟੀਚਰ ਸਾਹਿਬਾਨਾਂ ਦਾ ਅੱਜ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀ ਬਦੌਲਤ ਮੈਂ ਡਾਕਟਰ ਬਣੀ ਔਰ ਇੱਥੋਂ ਤੱਕ ਜਿਹੜਾ ਹੈਗਾ ਪਹੁੰਚ ਸਕੀ ਹਾਂ। ਸੋ ਤੁਹਾਡੇ ਆਏ ਹੋਏ ਵੀਰਾਂ ਦਾ, ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ।
ਜਾਰੀ ਉੱਤੇ ਜੇ ਸਿੱਖਿਆ ਦੀ ਗੱਲ ਕਰੀਏ ਤਾਂ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਔਰ ਟੀਚਰ ਨਵੇਂ ਭਰਤੀ ਕੀਤੇ ਜਾ ਰਹੇ ਨੇ। ਅੱਜ ਤੁਸੀਂ ਪਹੁੰਚੇ ਹੋ, ਉਦਘਾਟਨ ਕਰ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ Punjab ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਹੀ ਚੰਗੇ ਉਪਰਾਲੇ ਕੀਤੇ ਗਏ ਹਨ। ਪਿਛਲੇ ਕੁਝ ਸਮਾਂ ਦੇ ਵਿੱਚ Punjab ਦੇ ਵਿੱਚ ਮੰਨੋ ਕਿ ਇੱਕ ਸਿੱਖਿਆ ਕ੍ਰਾਂਤੀ ਦਾ ਸਬਬ ਪੂਰੇ ਹੀ ਸਮਾਜ ਵਿੱਚ ਦੇਖਣ ਨੂੰ ਮਿਲਿਆ ਹੈਗਾ। ਅਤੇ ਇਸੇ ਦੇ ਉਪਲਕਸ਼ ਦੇ ਵਿੱਚ ਅੱਜ ਅਸੀਂ ਪ੍ਰਾਇਮਰੀ ਸਕੂਲ ਭੀਮਨਗਰ, ਜੋ ਮੋਗਾ ਸ਼ਹਿਰ ਵਿਖੇ ਹੈਗਾ, ਉੱਥੇ ਅੱਜ ਅਸੀਂ 22 ਕੁ ਲੱਖ ਰੁਪਏ ਦੇ ਜੋ ਕੰਮ ਹੋਏ ਨੇ, ਉਹਨਾਂ ਨੂੰ ਇਨੌਗਰੇਟ ਕਰਨ ਲਈ ਇੱਥੇ ਪੁੱਜੇ ਹੈਗੇ ਆ। ਇਸ ਹਲਕੇ ਦੇ ਅੰਦਰ ਟੋਟਲ ਤਕਰੀਬਨ 8 ਕੁ ਕਰੋੜ ਰੁਪਏ ਦੇ ਕੰਮ ਹੋ ਚੁੱਕੇ ਨੇ, ਜਿਹਦੇ ਵਿੱਚ ਐਸਪੀਰੇਸ਼ਨਲ ਡਿਸਟ੍ਰਿਕਟ ਦੇ ਵੀ ਫੰਡ ਨੇ, Punjab ਸਰਕਾਰ ਵੱਲੋਂ ਦਿੱਤੇ ਗਏ ਫੰਡ ਨੇ, ਨਬਾਰਡ ਦੇ ਫੰਡਸ ਨੇ। ਅਤੇ ਜਿਵੇਂ ਕਿ ਸਿੱਖਿਆ ਦੇ ਇਨਫਰਾਸਟਰਕਚਰ ਨੂੰ ਜਿਸ ਤਰ੍ਹਾਂ ਪੁਸ਼ ਦਿੱਤਾ ਜਾ ਰਿਹਾ ਹੈਗਾ ਕਿ ਜੋ ਬੱਚੇ ਹੈਗੇ ਨੇ, ਜੋ ਸਾਡੇ ਪ੍ਰਾਇਮਰੀ ਸਕੂਲਾਂ 'ਚ ਜਾਂ ਸੈਕੰਡਰੀ ਸਕੂਲਾਂ 'ਚ ਜੋ ਪੜ੍ਹ ਰਹੇ ਨੇ, ਉਹਨਾਂ ਨੂੰ ਇੱਕ ਉਹਨਾਂ ਦੇ ਹੌਸਲੇ ਬੁਲੰਦ ਹੋਣ, ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਦਾ ਉਹਨਾਂ ਨੂੰ ਇਨਫਰਾਸਟਰਕਚਰ ਮਿਲੇ, ਟੀਚਰ ਮਿਲਣ, ਫੈਸਿਲਿਟੀਜ਼ ਮਿਲਣ। ਇਹ ਜੋ ਉਪਰਾਲਾ ਹੈ, ਬਹੁਤ ਹੀ ਨੇਕ ਉਪਰਾਲਾ। ਇਹ ਸਾਡੇ Punjab ਨੂੰ ਰੋਜ਼ਗਾਰ ਬਣਾਉਣ ਦੇ, ਨਸ਼ਾ ਮੁਕਤ ਕਰਨ ਦੇ ਵਿੱਚ ਤੇ ਅੱਗੇ ਲਿਜਾਣ ਦੇ ਵਿੱਚ ਬਹੁਤ ਹੀ ਸਹੀ ਸਾਬਤ ਹੋਊਗਾ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਸਕੂਲ ਜਿਹੜੇ ਨੇ ਅਪਡੇਟ ਕੀਤੇ ਜਾ ਰਹੇ ਨੇ?
ਬਹੁਤ ਸਾਰੇ ਸਕੂਲ ਅਪਡੇਟ ਕੀਤੇ ਜਾ ਰਹੇ ਨੇ ਜੀ। ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਉਹਨਾਂ ਦੇ ਵਿੱਚ ਸਪੋਰਟਸ ਫੈਸਿਲਿਟੀਜ਼ ਬਣ ਰਹੀਆਂ ਨੇ, ਨਵੇਂ ਕਲਾਸਰੂਮ ਬਣ ਰਹੇ ਨੇ, ਸੋਲਰਾਈਜੇਸ਼ਨ ਆਫ ਸਕੂਲਸ ਹੋ ਰਿਹਾ। ਬਹੁਤ ਚੰਗੇ ਚੰਗੇ ਉਪਰਾਲੇ ਅਸੀਂ ਕਰ ਰਹੇ ਹਾਂ ਜੀ।
Punjab ਸਰਕਾਰ ਦੀ ਇੱਕ ਕੋਸ਼ਿਸ਼ ਜਿਹੜੀ ਹੈਗੀ ਹੈ, ਪ੍ਰਸ਼ਾਸਨ ਵੀ ਬਹੁਤ ਵਧੀਆ ਕਰ ਰਿਹਾ ਹੈ, ਐਡਮਿਸ਼ਨਾਂ ਚੱਲ ਰਹੀਆਂ, ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮਾਪਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਜੋ ਸਾਡੀ ਐਡਮਿਸ਼ਨ ਦਾ ਇਹ ਪ੍ਰੋਸੈਸ ਚੱਲ ਰਿਹਾ, ਇਹ 'ਚ ਵੱਧ ਚੜ੍ਹ ਕੇ ਹਿੱਸਾ ਲੈਣ, ਆਪਦੇ ਬੱਚਿਆਂ ਦਾ ਦਾਖਲਾ ਕਰਾਉਣ ਤੇ Punjab ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਅਸ਼ੋਰੈਂਸ ਦੇਵਾਂਗਾ ਕਿ ਉਹਨਾਂ ਦੇ ਬੱਚਿਆਂ ਦਾ ਸਰਬੱਤ ਵਿਕਾਸ ਦੇ ਲਈ ਪੂਰੀ ਸਰਕਾਰ ਕੰਮ ਕਰ ਰਹੀ ਹੈ।